ਵਾਰਡ ਨੰਬਰ ਦੋ ਰਣਜੀਤ ਵਿਹਾਰ ਲੁਹਾਰਕਾ ਰੋਡ ਅੰਮ੍ਰਿਤਸਰ ਵਿਖੇ ਰਣਜੀਤ ਵਿਹਾਰ ਨਿਵਾਸੀਆਂ ਵੱਲੋਂ ਭਰਵੀਂ ਇਕੱਤਰਤਾ ਕੀਤੀ ਗਈ। ਇਸ ਇਕੱਤਰਤਾ ਨੂੰ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਅਤੇ ਵਾਰਡ ਨੰਬਰ ਦੋ ਦੇ ਕੌਂਸਲਰ ਅਮਰਜੀਤ ਸਿੰਘ, ਨਿਰਮਲ ਸਿੰਘ ਆਨੰਦ, ਹਰਬੰਸ ਲਾਲ ਬੋਧ, ਕੈਪਟਨ ਜਵਾਹਰ ਸਿੰਘ ਦੇਵਗਨ, ਪਰਮਿੰਦਰ ਸਿੰਘ ਸੇਠੀ ਸਮੇਤ ਇਲਾਕੇ ਦੇ ਮੋਹਤਬਾਰ ਵਿਅਕਤੀਆਂ ਨੇ ਯੁੱਧ ਨਸ਼ਿਆਂ ਵਿਰੁੱਧ ਵਿਸ਼ੇ ਤੇ ਸੰਬੋਧਨ ਕੀਤਾ। ਇਸ ਮੌਕੇ ਭਰਵੇਂ ਇਕੱਠ ਵਿੱਚ ਰਣਜੀਤ ਵਿਹਾਰ ਵੈਲਫੇਅਰ ਸੁਸਾਇਟੀ ਲੁਹਾਰਕਾ ਰੋਡ ਅੰਮ੍ਰਿਤਸਰ ਦੀ ਚੋਣ ਸਰਬਸੰਮਤੀ ਨਾਲ ਸੰਪੰਨ ਹੋਈ, ਜਿਸ ਵਿੱਚ ਗੁਰਚੈਨ ਸਿੰਘ ਸੰਧੂ ਨੂੰ ਸੁਸਾਇਟੀ ਦਾ ਪ੍ਰਧਾਨ, ਹਰਬੰਸ ਲਾਲ ਬੋਧ ਨੂੰ ਜਨਰਲ ਸਕੱਤਰ, ਪਰਮਜੀਤ ਕੌਰ ਰਾਏ ਨੂੰ ਕੈਸ਼ੀਅਰ, ਮਨਦੀਪ ਸਿੰਘ ਐਡਵੋਕੇਟ ਨੂੰ ਚੇਅਰਮੈਨ, ਦਲਬੀਰ ਸਿੰਘ ਬਾਜਵਾ ਨੂੰ ਵਾਈਸ ਚੇਅਰਮੈਨ, ਕਸ਼ਮੀਰ ਸਿੰਘ ਗਿੱਲ ਨੂੰ ਸੀਨੀਅਰ ਮੀਤ ਪ੍ਰਧਾਨ, ਧਰਮਿੰਦਰ ਸਿੰਘ ਬੰਟੀ ਨੂੰ ਸੀਨੀਅਰ ਮੀਤ ਪ੍ਰਧਾਨ, ਪਰਮਜੀਤ ਸਿੰਘ ਡਿੰਪੀ ਨੂੰ ਮੀਤ ਪ੍ਰਧਾਨ ਚੁਣਿਆ ਗਿਆ।
ਅੱਜ ਰਣਜੀਤ ਵਿਹਾਰ ਵੈਲਫੇਅਰ ਸੁਸਾਇਟੀ ਦੀ ਅੱਜ ਸੰਗਠਨ ਦੀ ਜਿਹੜੀ ਆ ਉਹ ਇੱਕ ਮੀਟਿੰਗ ਕਰਕੇ ਇਹਨਾਂ ਦੇ ਜਿਹੜੇ ਚੇਅਰ ਅਹੁਦੇਦਾਰ ਸਾਥ ਥਾਪੇ ਗਏ ਆ। ਸਾਰੀ ਕਲੋਨੀ ਦੇ ਵਿੱਚ ਜਿਹੜਾ ਬਹੁਤ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਅ, ਪਿਛਲੀ ਜਿਹੜੀ ਕਮੇਟੀ ਆ ਉਹ ਭੰਗ ਕਰ ਦਿੱਤੀ ਗਈ ਤੇ ਇਹ ਨਵੀਂ ਕਮੇਟੀ ਜਿਹੜੀ ਆ ਉਹਦੀ ਅੱਜ ਅ, ਜਿਹੜੀ ਅ, ਚੋਣ ਕੀਤੀ ਗਈ ਆ। ਸੋ ਮੈਂ ਸਾਰੇ ਚੁਣੇ ਹੋਏ ਨੁਮਾਇੰਦਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ। ਦੂਜੀ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਵੱਲੋਂ ਇਨੀਸ਼ੀਏਟਿਵ ਲਿਆ ਰਿਹਾ, ਜਿਹੜੀ ਮੁਹਿੰਮ ਚਲਾਈ ਜੀ, ਉਹਦੇ ਦੌਰਾਨ ਜਿਹੜੇ ਸਾਰੇ ਮੇਰੇ ਇਸ ਏਰੀਏ ਦੇ ਜਿੰਨੇ ਵੀ ਮੋਹਤਬਾਰ ਵੀਰ ਆ ਉਹ ਸਾਰੇ ਇਕੱਠੇ ਹੋਏ, ਮੇਰੀਆਂ ਭੈਣਾਂ ਇਕੱਠੀਆਂ ਹੋਈਆਂ, ਉਹਨਾਂ ਵੱਲੋਂ ਇਹ ਸਹੁੰ ਵੀ ਖਾਧੀ ਗਈ ਕਿ ਆਪਾਂ ਅ, ਨਸ਼ੇ ਦੇ ਖਿਲਾਫ ਜਿਹੜਾ ਉੱਠ ਕੇ ਅ, ਪੰਜਾਬ ਨੂੰ, ਪੰਜਾਬ ਦੀ ਜਵਾਨੀ ਨੂੰ ਜਿਹੜਾ ਬਚਾਉਣਾ, ਨਸ਼ੇ ਤੋਂ ਅ, ਪੰਜਾਬ ਚੋਂ ਕੱਢਣਾ ਹੈ।
ਸਰਕਾਰ ਨੇ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਉਸ ਦੇ ਸਬੰਧ ਦੇ ਵਿੱਚ ਇੱਥੇ ਬਹੁਤ ਵੱਡੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਇਲਾਕਾ ਨਿਵਾਸੀਆਂ ਨੇ ਤੇ ਖਾਸ ਤੌਰ ਤੇ ਲੇਡੀਜ਼ ਮੈਂਬਰਾਂ ਨੇ ਬਹੁਤ ਹੀ ਆਪਣਾ ਦਿਲਚਸਪੀ ਵਿਖਾ ਕੇ ਇਹ ਮੀਟਿੰਗ ਦੇ ਵਿੱਚ, ਦੇਖੋ ਭਾਵੇਂ ਕਿੰਨੀ ਵੀ ਗਰਮੀ ਆ, ਫਿਰ ਵੀ ਸਾਰੀਆਂ ਇੱਥੇ ਆਈਆਂ ਨੇ ਬੀਬੀਆਂ ਭੈਣਾਂ। ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ ਅਤੇ ਉਹਨਾਂ ਨੇ ਸਾਡੇ ਨਾਲ ਤਹੱਈਆ ਕੀਤਾ ਵੀ ਅਸੀਂ ਨਸ਼ਾ ਜਿਹੜਾ ਸਮਾਜ ਦੇ ਵਿੱਚੋਂ ਮੁਕਾਉਣਾ। ਛੇਵਾਂ ਦਰਿਆ ਜੋ ਨਸ਼ੇ ਦਾ ਚੱਲ ਰਿਹਾ ਹੈ, ਅਸੀਂ ਸਾਰਿਆਂ ਨੇ ਰਲ ਕੇ ਇਸ ਦਰਿਆ ਨੂੰ ਰੋਕਣਾ ਹੈ। ਸੋ ਅਸੀਂ ਸਾਰਿਆਂ ਦਾ ਸਹਿਯੋਗ ਚਾਹੁੰਦੇ ਹਾਂ।